ਹਾਂਜੀ ਦੋਸਤੋ, ਅੱਜ ਮੇਰੇ ਨਾਲ ਹੈਗਾ ਛੋਟੀ ਉਮਰ ਦੇ ਵਿੱਚ ਜਿਹਨੇ ਆਪਣੇ ਤੋਂ visa ਲਿਆ, 2003 ਬੋਰਨ Rushpinder Sangrur ਤੋਂ। ਬਹੁਤ ਬਹੁਤ ਮੁਬਾਰਕਾਂ Rushpinder ਤੈਨੂੰ Croatia ਦੇ ਵੀਜ਼ੇ ਦੀਆਂ।
ਧੰਨਵਾਦ ਜੀ। ਤੁਹਾਨੂੰ ਵੀ ਜੀ ਬਹੁਤ ਬਹੁਤ ਧੰਨਵਾਦ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਜਿਨ੍ਹਾਂ ਨੇ 7 Seas ਤੇ ਵਿਸ਼ਵਾਸ ਕੀਤਾ ਤੇ ਉਹਨਾਂ ਨੇ ਅੱਜ visa ਜ਼ਰੂਰ ਲਿਆ।
ਜੀ ਸਰ।
ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ। ਛੋਟੀ ਉਮਰ ਦੇ ਵਿੱਚ ਸਿਆਣੀ ਸੋਚ ਦੇ ਨਾਲ ਜਦੋਂ ਕੋਈ visa ਲੈ ਲੈਂਦਾ, ਉਹਦੇ ਵਿੱਚ ਸਾਨੂੰ ਤਾਂ ਖੁਸ਼ੀ ਖੁਸ਼ੀ ਹੁੰਦੀ ਆ, ਪਰ ਉਹਨਾਂ ਦੇ ਮਾਪਿਆਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਆ, ਕਿਉਂਕਿ ਬੱਚਿਆਂ ਨੇ ਸਟਰਗਲ ਘੱਟ ਦੇਖਿਆ ਹੁੰਦਾ, ਪੈਸਾ ਖਰਾਬ ਨਹੀਂ ਕੀਤਾ ਹੁੰਦਾ, ਸਹੀ ਥਾਂ ਤੇ ਪੈਸਾ ਲੱਗਿਆ। ਅੱਜ ਜਾ ਕੇ 2003 ਬੋਰਨ ਜਦੋਂ ਉੱਥੇ ਜਾਊਗਾ, ਸਟਰਗਲ ਕਰੂਗਾ, ਇਹਦੇ ਕੋਲ ਸਟਰਗਲ ਦਾ ਟਾਈਮ ਵੀ ਬਚ ਗਿਆ, ਐਕਸਪੈਰੀਮੈਂਟ ਆਪਣੀ ਲਾਈਫ ਨਾਲ ਕਰ ਸਕਦਾ। ਜਦੋਂ ਇਹਦੇ 4-5 ਸਾਲ ਆਪਣੀ ਲਾਈਫ ਦੇ ਉੱਥੇ ਕੱਢੇ ਤਾਂ ਵਧੀਆ ਬਿਜ਼ਨਸ ਸੈੱਟ ਕਰ ਸਕਦਾ। ਇਸ ਗੱਲ ਦੀ ਖੁਸ਼ੀ ਸਾਨੂੰ ਵੀ ਹੈ ਕਿ ਅਸੀਂ ਇੱਕ ਬੀਜ ਲਾਇਆ, ਅੱਜ ਉਹ ਪੁੰਗਰਿਆ ਤੇ ਉਹ ਫਲ ਫੁੱਲ ਦੇਣ ਜੋਗਾ ਮਾਪਿਆਂ ਨੂੰ ਹੋ ਗਿਆ। ਮਹਾਰਾਜ ਇਹਨੂੰ ਚੜ੍ਹਦੀ ਕਲਾ ਬਖਸ਼ੇ। ਬਾਕੀ Rushpinder ਦੀ ਸਟੋਰੀ Rushpinder ਤੋਂ ਸੁਣਦੇ ਆ, ਕਿੱਦਾਂ ਦਾ ਉਹਦਾ ਐਕਸਪੀਰੀਅੰਸ ਰਿਹਾ 7 Seas ਦੇ ਨਾਲ, ਸਾਡੀ ਸਰਵਿਸ ਦੇ ਨਾਲ, Preet Sekhon ਦਾ ਐਕਸਪੀਰੀਅੰਸ ਕਿੱਦਾਂ ਰਿਹਾ, ਕੀ ਸੋਚ ਕੇ ਆਇਆ, ਆਪਾਂ ਪੁੱਛਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ Rushpinder ਤੈਨੂੰ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ।
ਅੱਜ ਪਹਿਲਾਂ ਤਾਂ visa ਲੈ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ,
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਿਹੜੀ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਅਤੇ ਮੈਂ ਸੋਚ ਕੇ ਆਇਆ ਸੀ ਜੀ visa ਲਵਾਊਂ ਤਾਂ 7 Seas ਕੋਲੋਂ ਹੀ ਲਵਾਊਂਗਾ, ਕਿਉਂਕਿ ਜੀ ਮੈਂ ਤੁਹਾਡੇ ਰਿਵਿਊ ਦੇਖੇ ਇੰਸਟਾਗ੍ਰਾਮ 'ਤੇ, ਲੋਕਾਂ ਨੇ ਬਹੁਤ ਵਧੀਆ ਰਿਵਿਊ ਦਿੱਤੇ ਹੋਏ ਸੀਗੇ ਜੀ।
ਕੀ ਸੋਚ ਕੇ ਆਇਆ ਸੀ? ਅੱਜ ਤੇਰੇ ਰਿਵਿਊ ਜਾ ਰਹੇ ਆ।
ਹਾਂਜੀ। ਅਤੇ ਮੈਂ ਜੀ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ, ਜਿਨ੍ਹਾਂ ਨੇ ਆਪਣਾ ਬਾਹਰ ਜਾਣ ਦਾ ਸੁਪਨਾ ਪੂਰਾ ਕਰਨਾ ਗਾ, ਇੱਕ ਵਾਰੀ 7 Seas ਆਓ ਅਤੇ ਇੱਥੇ ਆ ਕੇ ਆਪਣੇ ਫਾਈਲਿੰਗ ਬਾਰੇ ਪੁੱਛੋ, ਕਿਉਂਕਿ ਇੱਥੇ ਕਲਾਇੰਟਾਂ ਨਾਲੋਂ ਵੱਧ ਭਰਾ ਸਮਝਿਆ ਜਾਂਦਾ ਜੀ ਕਲਾਇੰਟਾਂ ਨੂੰ, ਅਤੇ ਵਧੀਆ ਤਰੀਕੇ ਨਾਲ ਗਾਈਡ ਕੀਤਾ ਜਾਂਦਾ, ਬਰੀਕ ਤੋਂ ਬਰੀਕ ਚੀਜ਼ ਦੱਸੀ ਜਾਂਦੀ ਹੈ। ਅਤੇ ਬਾਕੀ
ਨਹੀਂ, ਅਸੀਂ ਇਹ ਗੱਲ ਬਾਰ-ਬਾਰ ਕਹਿੰਦੇ ਆ, ਪਰ ਜਦੋਂ ਇਹ ਚੀਜ਼ ਅਸੀਂ ਆਪਣੇ ਕਲਾਇੰਟ, ਆਪਣੇ ਛੋਟੇ ਭਰਾਵਾਂ ਤੋਂ ਸੁਣਦੇ ਆ, ਜਦੋਂ ਸਾਡੇ ਕੋਲੇ ਅਪਲਾਈ ਕਰਨ ਆਉਂਦੇ ਆ, ਪੁੱਛਣ ਆਉਂਦੇ ਆ, ਉਦੋਂ ਕਲਾਇੰਟ ਹੁੰਦੇ ਆ। ਜਦੋਂ ਸਾਡੇ ਬਣ ਜਾਂਦੇ, ਅਪਲਾਈ ਕਰ ਜਾਂਦੇ, ਉਦੋਂ ਸਾਡੇ ਛੋਟੇ ਭਰਾ ਹੁੰਦੇ ਆ, because ਉਹ ਸਰੈਂਡਰ ਕਰ ਚੁੱਕੇ ਹੁੰਦੇ ਆ। ਤੇ ਇਹ ਸਰੈਂਡਰ ਦੀ ਸਭ ਤੋਂ ਵੱਡੀ ਐਗਜ਼ਾਮਪਲ ਆ। ਇਹ ਮੈਨੂੰ ਵੀਜ਼ੇ ਦੀ ਪੇਮੈਂਟ ਪਹਿਲਾਂ ਦੇ ਚੁੱਕੇ ਆ, ਪਾਸਪੋਰਟ ਅੱਜ ਮੇਰੇ ਕੋਲ ਰਿਸੀਵ ਕਰਨ ਆਏ ਆ। ਇਹ ਸਰੈਂਡਰ ਕੀਤਾ ਤੇ ਪ੍ਰਮਾਤਮਾ ਨੇ ਇਹਨਾਂ ਨੂੰ visa ਦਿੱਤਾ, ਰਹਿਮਤ ਦਿੱਤੀ ਆ। ਜੇ ਕੋਈ ਵਿਸ਼ਵਾਸ ਕਰਦਾ ਤਾਂ ਪਰਮਾਤਮਾ ਉਹਦੀ ਝੋਲੀ ਜ਼ਰੂਰ ਭਰਦਾ। ਪਹਿਲਾਂ ਵਿਸ਼ਵਾਸ ਕਰਨ ਤੋਂ ਪਹਿਲਾਂ, ਅਪਲਾਈ ਕਰਨ ਤੋਂ ਪਹਿਲਾਂ ਹਰ ਇੱਕ ਸਵਾਲ ਤੁਹਾਡਾ ਪੁੱਛਣਾ ਹੱਕ ਹੈ, ਠੀਕ ਹੈ?
ਹਾਂਜੀ।
Because ਸਾਨੂੰ ਨਹੀਂ ਪਤਾ ਸਾਧ ਦੇ ਭੇਸ ਵਿੱਚ ਕੋਈ ਚੋਰ ਬੈਠਾ ਹੋਵੇ।
ਹਾਂਜੀ।
ਜਦੋਂ ਤੁਸੀਂ ਰਿਵਿਊ ਦੇਖਦੇ ਹੋ, ਤੁਸੀਂ ਲੋਕਾਂ ਦੀਆਂ ਸਟੋਰੀਆਂ ਦੇਖਦੇ ਹੋ, ਜਾਂਦੇ ਦੇਖਦੇ ਹੋ, ਉੱਥੇ ਪਹੁੰਚਦੇ ਦੇਖਦੇ ਹੋ, ਫਿਰ ਉੱਥੇ ਵਿਸ਼ਵਾਸ ਕਰਨਾ ਜਾਇਜ਼ ਵੀ ਹੈ ਦੋਸਤੋ।
ਫਿਰ Rushpinder, ਕਿੱਦਾਂ ਦੀ ਰਹੀ ਜਰਨੀ?
ਹਾਂਜੀ।
ਪਹਿਲਾਂ ਦੱਸੋ, ਤੂੰ ਸਿੱਧਾ ਹੀ Croatia ਦੇ ਵਿੱਚ ਅਪਲਾਈ ਕੀਤਾ ਜਾਂ ਕੀ ਕੀਤਾ?
ਨਹੀਂ ਜੀ, ਪਹਿਲਾਂ ਮੈਂ ਕੈਨੇਡਾ ਦਾ ਸਟੱਡੀ visa ਲਾਇਆ ਸੀਗਾ ਅਤੇ ਉਦੋਂ ਮੇਰੀ ਰਿਫਿਊਜ਼ਲ ਆ ਗਈ ਸੀਗੀ ਅਤੇ ਮੇਰੀ 2023 ਦੇ ਵਿੱਚ ਮਈ 'ਚ ਰਿਫਿਊਜ਼ਲ ਆਈ ਸੀ ਜੀ।
ਅੱਛਾ, ਕਦੋਂ, ਕਿਹੜੇ, ਕੀ ਰਿਫਿਊਜ਼ਲ ਆਈ ਸੀ?
ਬਸ ਜੀ, ਵਾਪਿਸ ਨਹੀਂ ਮੁੜਨਾ ਹੈਗਾ ਤੁਸੀਂ। ਹਾਂਜੀ।
ਓਕੇ, ਕੋਰਸ ਰੈਲੇਵੈਂਟ ਵਗੈਰਾ ਨਹੀਂ ਹੁੰਦਾ ਨਾ?
ਕੋਰਸ, ਹਾਂਜੀ ਹਾਂ।
ਹਾਂਜੀ,
ਅਤੇ ਇਹ ਤੋਂ ਬਾਅਦ 'ਚ ਮੈਂ ਦੇਖਿਆ ਵੀ ਮੈਂ ਕਿਹਾ ਚਲੋ ਇੱਧਰ ਦਾ ਤਾਂ ਨਹੀਂ ਬਣਦਾ, ਬਾਹਰਲਾ ਇੱਧਰ ਦੇਖਦੇ ਹਾਂ। ਇੰਸਟਾਗ੍ਰਾਮ 'ਤੇ ਦੇਖਿਆ ਅਤੇ ਮੈਂ ਤੁਹਾਡੀ ਪ੍ਰੋਫਾਈਲ ਦੇਖੀ ਅਤੇ ਮੈਂ ਤੁਹਾਡੇ ਰਿਵਿਊ ਦੇਖੇ ਜੋ ਕਿ ਬਹੁਤ ਵਧੀਆ ਸੀਗੇ ਜੀ।
ਸ਼ੁਕਰ।
ਅਤੇ ਇਹ ਤੋਂ ਬਾਅਦ 'ਚ ਮੈਂ ਇੱਥੇ ਅਪਲਾਈ ਕਰਨ ਆਇਆ, ਪਹਿਲਾਂ ਤੁਹਾਡੇ ਨਾਲ ਕਾਉਂਸਲਿੰਗ ਕੀਤੀ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ।
ਕਾਉਂਸਲਿੰਗ 'ਚ ਕੀ ਦੇਖਿਆ ਤੁਸੀਂ ਇਦਾਂ ਦਾ ਕਿ ਵੀ ਹਾਂਜੀ?
ਕਾਉਂਸਲਿੰਗ ਦੇ ਵਿੱਚ ਜੀ ਦੱਸਿਆ ਜਿਹੜੀ ਤੁਸੀਂ ਮਤਲਬ ਪਹਿਲਾਂ ਮੇਰੀ ਫਾਈਲ ਰੀਡ ਕੀਤੀ, ਜੋ ਕੋਈ ਕਰਦਾ ਨਹੀਂ ਅੱਜ ਕੱਲ੍ਹ ਇੰਨਾ, ਅਤੇ ਤੁਸੀਂ ਹਾਂਜੀ ਹਾਂਜੀ।
ਹੂੰ ਹੂੰ ਆਪਣਾ ਪ੍ਰੋਸੈਸ ਦੱਸ ਕੇ ਕਿ ਵੀ ਅਸੀਂ ਇੰਨੇ ਪੈਸੇ ਲੈਣੇ ਆ, ਚਲੋ ਚਲੋ। ਹਾਂ,
ਬਾਕੀ ਇਹ ਗੱਲ ਇੱਥੇ ਹੈ ਨਹੀਂ ਸੀਗੀ ਜੀ, ਪੂਰਾ ਵਧੀਆ ਐਨ ਬਰੀਕ ਤਰੀਕੇ ਨਾਲ ਸਮਝਾਇਆ ਹੈਗਾ ਵੀ ਕਿਹੜੀ ਕੰਟਰੀ ਤੁਹਾਡੀ ਏਜ ਦੇ ਹਿਸਾਬ ਨਾਲ ਕਿਹੜੀ ਕੰਟਰੀ ਤੁਹਾਨੂੰ ਵਧੀਆ ਲਊਗੀ।
ਸਟੈਪ ਬਾय ਸਟੈਪ ਤੁਹਾਨੂੰ ਪਹਿਲਾਂ ਹੀ ਸਾਰੀ ਪਿਕਚਰ ਕਲੀਅਰ ਕਰਤੀ ਸੀ ਵੀ ਇਦਾਂ ਚੱਲੂਗਾ, ਇਦਾਂ ਪੇਮੈਂਟ ਆ, ਇਦਾਂ ਸਿਨੈਰੀਓ ਚੱਲੂਗਾ।
ਹਾਂਜੀ ਹਾਂਜੀ ਹਾਂਜੀ। ਪੂਰਾ ਮਤਲਬ ਪੂਰਾ ਵਧੀਆ ਗਾਈਡ ਕੀਤਾ ਅਤੇ ਮੇਰਾ ਪਰਮਿਟ ਆ ਗਿਆ ਸੀ ਦਸੰਬਰ ਮਹੀਨੇ ਦੇ ਵਿੱਚ ਅਤੇ 7 ਜਨਵਰੀ ਨੂੰ ਸਾਡੀ ਸਬਮਿਸ਼ਨ ਹੋਈ ਸੀ।
ਇੱਕ ਚੀਜ਼ ਸਾਡੇ ਬਾਰੇ ਲੋਕੀ ਕਹਿੰਦੇ ਆ ਮਹਿੰਗੇ ਆ।
ਨਹੀਂ ਜੀ, ਮਹਿੰਗੇ ਨਹੀਂ ਹੈਗੇ, ਬਾਕੀ ਸਰਵਿਸ ਵੀ ਦੇਖਣੀ ਚਾਹੀਦੀ, ਤੁਹਾਡੀ ਸਰਵਿਸ ਬਹੁਤ ਵਧੀਆ ਜੀ।
ਜੀ
ਹਾਂਜੀ, ਅਤੇ ਬਾਕੀ ਬਾਹਰ ਜਾਵਾਂਗੇ, ਉੱਥੇ ਜਾ ਕੇ ਰਿਵਿਊ ਜ਼ਰੂਰ ਪਾਵਾਂਗੇ ਜੀ।
ਜੀ,
ਅਤੇ 7 ਜਨਵਰੀ ਨੂੰ ਸਾਡੀ ਸਬਮਿਸ਼ਨ ਹੋ ਗਈ ਸੀ ਜੀ ਅਤੇ 20 ਦਿਨਾਂ ਦੇ ਵਿੱਚ ਸਾਡਾ visa ਆ ਗਿਆ, ਜੋ ਕਿ ਖਾਲਾ ਜੀ ਦਾ ਬਾੜਾ ਤਾਂ ਹੈ ਨਹੀਂ ਗਾ ਜੀ, ਹੈ ਨਾ ਜੀ।
ਹਾਂਜੀ। 90 ਦਿਨ ਐਮਬੈਸੀ ਦਾ ਟਾਈਮ ਹੈ, 45 ਤੋਂ 90 ਦਿਨ ਦਾ ਐਮਬੈਸੀ ਦਾ ਟਾਈਮ ਹੈ।
ਹਾਂਜੀ ਹਾਂਜੀ
ਸਾਡੀਆਂ ਕੰਪਨੀਆਂ ਬਹੁਤ ਰਿਪਿਊਟਡ ਹੁੰਦੀਆਂ ਨੇ, ਉਹਨਾਂ ਦੇ ਆਲਰੇਡੀ ਪੇਪਰ ਅੰਬੈਸੀਆਂ 'ਚੋਂ ਗਏ ਹੁੰਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨਾਂ ਨਹੀਂ ਹੁੰਦੀ ਹੈ।
ਹਾਂਜੀ
ਅਸੀਂ ਹਮੇਸ਼ਾ ਰਿਪਿਊਟਡ ਕੰਪਨੀਆਂ ਨੂੰ ਚੂਜ਼ ਕਰਦੇ ਹਾਂ ਕਿਉਂਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ। ਕੱਲਾ Croatia ਦਾ visa ਲੈਣਾ ਮਕਸਦ ਨਹੀਂ ਹੈ, ਸੈਟਲ ਹੋਣਾ ਮਕਸਦ ਹੈ, ਆਪਣਾ ਵਧੀਆ ਪਲੇਸਮੈਂਟ 'ਚ ਕੰਮ ਕਰਨਾ ਮਕਸਦ ਹੈ। ਕਈ ਬੱਚੇ ਸਾਡੇ ਉੱਥੇ ਜਾਂਦੇ ਆ, 1.5 ਮਹੀਨਾ ਬਹੁਤ ਉਹਨਾਂ ਨੂੰ ਵੀ ਇਦਾਂ ਲੱਗਦਾ ਕਿ ਸ਼ਾਇਦ ਅਸੀਂ ਦੂਜਿਆਂ ਵਾਂਗ ਆ, ਪਰ ਨਹੀਂ। ਜਦੋਂ ਤੁਹਾਨੂੰ ਏਅਰਪੋਰਟ ਪਿਕਅਪ ਮਿਲਦੀ ਹੈ, ਜਦੋਂ ਤੁਹਾਨੂੰ ਅਕੋਮੋਡੇਸ਼ਨ ਮਿਲਦੀ ਹੈ, ਜਦੋਂ ਤੁਹਾਨੂੰ TRC apply ਹੋ ਜਾਂਦੀ ਹੈ, ਤੁਹਾਡੀ 99% ਟੈਨਸ਼ਨ ਹਟ ਜਾਂਦੀ ਹੈ। ਉਸ ਤੋਂ ਬਾਅਦ ਤੁਹਾਡਾ TRC ਲਈ ਵੇਟ ਕਰਨਾ, ਕੰਮ ਲਈ ਤੁਹਾਡਾ 6 ਮਹੀਨੇ ਦਾ ਸਟਰਗਲ, ਤੁਹਾਨੂੰ ਮੈਂ ਵੀ ਕਹਿ ਕੇ ਚੱਲਦਾ ਕਿ 6 ਮਹੀਨੇ ਤੁਸੀਂ ਆਪਣੀ ਲਾਈਫ ਦੇ ਵਿੱਚ ਸਟਰਗਲ ਕਰਨਾ, 6 ਮਹੀਨਿਆਂ ਦੇ ਵਿੱਚ ਫਿਰ ਅਗਲੀ ਕਲਾਸ 'ਚ ਜਾਣਾ ਜਿਹਦੇ ਵਿੱਚ ਤੁਹਾਡਾ ਲੈਵਲ ਬਰਾਬਰ ਹੋਣ ਲੱਗ ਜਾਣਾ।
ਹਾਂਜੀ ਹਾਂਜੀ ਹਾਂਜੀ। ਕਰਨਾ ਜੀ। ਹਾਂਜੀ
ਅਗਲੇ 6 ਮਹੀਨਿਆਂ ਦੇ ਵਿੱਚ ਤੁਸੀਂ ਇੰਨੇ ਕੁ ਸੋਹਣੇ ਸੈਟਲ ਹੋ ਜਾਣਾ ਕਿ ਤੁਹਾਡੀ ਫੈਮਿਲੀ ਨੂੰ ਵੀ ਤੁਹਾਡੇ ਤੇ ਵੀ ਤੇ 7 Seas ਤੇ ਵੀ ਮਾਣ ਹੋਣ ਮਹਿਸੂਸ ਹੋਣ ਲੱਗ ਜਾਣਾ।
ਹਾਂਜੀ
ਇਹ ਮੇਰੀ ਕਮਿਟਮੈਂਟ ਹੁੰਦੀ ਹੈ ਤੁਹਾਡੇ ਨਾਲ।
ਹਾਂਜੀ ਹਾਂਜੀ
ਦੇਖੋ, ਜਦੋਂ ਏਅਰਪੋਰਟ ਦੇ ਵਿੱਚ ਕੋਈ ਪਿਕਅਪ ਨਾ ਕਰੇ, ਅੱਜ ਮੈਂ ਇਹਨੂੰ ਪੇਮੈਂਟ ਲੈ ਲਈ, ਅੱਜ ਇਹਨੂੰ visa ਡਿਲੀਵਰ ਕਰ ਰਹੇ ਹਾਂ, ਕਿਉਂਕਿ ਪੇਮੈਂਟ ਦਾ ਸਿਸਟਮ ਤਾਂ ਕਲੀਅਰ ਹੋ ਗਿਆ। ਉਸ ਤੋਂ ਬਾਅਦ ਹੁਣ ਅੰਬੈਸੀਆਂ ਤੱਕ, ਉਸ ਤੋਂ ਬਾਅਦ ਏਅਰਪੋਰਟ ਤੱਕ, ਉਸ ਤੋਂ ਬਾਅਦ ਉੱਥੋਂ ਪਿਕਅਪ ਤੱਕ ਹਰ ਇੱਕ ਚੀਜ਼ ਅਸੀਂ ਪ੍ਰੋਵਾਈਡ ਕਰਦੇ ਹਾਂ।
ਹਾਂਜੀ।
ਤੁਸੀਂ ਆਪਣਾ ਥੋੜਾ ਜਿਹਾ ਐਕਸਪੀਰੀਅੰਸ ਉਹਦਾ ਦੱਸੋ 7 ਜਨਵਰੀ ਵਾਲਾ, ਜਦੋਂ ਤੁਸੀਂ ਸਬਮਿਸ਼ਨ ਕਰਾਉਣ ਗਏ ਸੀ।
7 ਜਨਵਰੀ ਨੂੰ ਸਾਡੀ ਸਬਮਿਸ਼ਨ ਹੋ ਗਈ ਸੀਗੀ ਜੀ ਅਤੇ ਤੁਸੀਂ ਸਬਮਿਸ਼ਨ ਵਾਲੇ ਦਿਨ ਤੁਸੀਂ ਖੁਦ ਅਤੇ ਤੁਹਾਡੀ ਪੂਰੀ ਟੀਮ ਸਾਡੇ ਨਾਲ ਸਬਮਿਸ਼ਨ ਕਰਾਉਣ ਦਿੱਲੀ ਪਹੁੰਚੀ ਸੀ ਅਤੇ ਉੱਥੇ ਵੀ ਤੁਸੀਂ ਸਾਨੂੰ ਪ੍ਰੋਪਰ ਤਰੀਕੇ ਨਾਲ ਗਾਈਡ ਕੀਤਾ ਵੀ ਕਿਵੇਂ ਤੁਸੀਂ ਸਬਮਿਸ਼ਨ ਕਰਵਾਉਣੀ ਆ ਅੰਦਰ, ਕਿਵੇਂ ਤੁਸੀਂ ਮਤਲਬ ਡਾਕੂਮੈਂਟ ਫੜਾਉਣੇ ਹੈਗੇ, ਪੂਰਾ ਐਨ।
ਜੀ ਤੁਹਾਨੂੰ ਇਹ ਤਾਂ ਪਤਾ ਸੀ ਨਾ ਤੁਹਾਡਾ ਰੈਜ਼ੀਡੈਂਸੀ visa 1 ਸਾਲ ਦਾ ਪਰਮਿਟ ਆ?
ਹਾਂਜੀ, ਸਭ ਕੁਝ ਦੱਸਿਆ।
ਕਈ ਉੱਥੇ ਕੈਂਡੀਡੇਟ ਬੱਚੇ ਇਦਾਂ ਦੇ ਸੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਸਾਡਾ ਸੀਜ਼ਨਲ visa ਜਾਂ ਰੈਜ਼ੀਡੈਂਸ visa ਵਾ 1 ਸਾਲ ਵਾਲਾ।
ਹਾਂਜੀ, ਤੁਸੀਂ ਸਾਨੂੰ ਪੂਰਾ ਉੱਥੇ ਸਮਝਾਇਆ ਅਤੇ ਪੂਰੇ ਵਧੀਆ ਤਰੀਕੇ ਨਾਲ ਸਾਡੀ ਸੰਬੀਸ਼ਨ ਹੋਈ ਆ, ਅਤੇ ਜਦੋਂ ਸੰਬੀਸ਼ਨ ਹੋ ਗਈ, ਇਹ ਤੋਂ ਬਾਅਦ ਸਾਨੂੰ ਪ੍ਰੀਤ ਸੇਖੋਂ ਸਰ ਖੁਦ ਮਿਲੇ ਨੇ ਅਤੇ ਸਾਡਾ ਐਕਸਪੀਰੀਅੰਸ ਪੁੱਛਿਆ ਉਹਨਾਂ ਨੇ ਵੀ ਕਿਵੇਂ ਰਿਹਾ।
ਕਈ ਵਾਰ ਕੀ ਹੁੰਦਾ ਦੋਸਤੋ, ਜਦੋਂ ਤੁਸੀਂ VFS ਜਾਂਦੇ ਹੋ, ਸਮ ਟਾਈਮ ਕੋਈ ਵੀ ਇੱਕ ਹਿਊਮਨ ਐਰਰ ਹੈਗਾ ਵਾ, ਕਈ ਵਾਰੀ ਫਾਈਲ ਭਰਦੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ। ਮੈਂ ਇਸ ਚੀਜ਼ ਨੂੰ ਬਹੁਤ ਧਿਆਨ ਰੱਖਦਾ ਕਿਉਂਕਿ ਵਾਰ-ਵਾਰ ਅਪਾਇੰਟਮੈਂਟਸ ਨਹੀਂ ਮਿਲਦੀਆਂ, ਵਾਰ-ਵਾਰ ਟਾਈਮ ਵੇਸਟ ਨਹੀਂ ਹੁੰਦਾ। ਤੁਹਾਡਾ ਟਾਈਮ, ਤੁਹਾਡਾ ਫਿਊਚਰ ਬਹੁਤ ਕੀਮਤੀ ਹੈ ਦੋਸਤੋ। ਜਦੋਂ ਮੈਂ ਉੱਥੇ ਹੁੰਨਾ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਲਾਸਟ ਟਾਈਮ ਵੀ ਇੱਕ ਮੁੰਡਾ ਸੀਗਾ ਗੁਰਸੇਵ, ਉਹਦੇ ਇੱਕ ਪੇਪਰ ਦੇ ਵਿੱਚ ਕਮੀ ਆਈ ਸੀ, ਨਾਲ ਦੀ ਨਾਲ ਬਾਹਰ ਆਇਆ, ਉਹਦਾ ਸੈੱਟ ਕਰਕੇ ਭੇਜਿਆ, ਨਹੀਂ ਤਾਂ ਕਿਤੇ ਉਹਨੂੰ ਦੁਬਾਰਾ ਅਪਾਇੰਟਮੈਂਟ, ਦੁਬਾਰਾ ਉਹੀ ਗੇੜੇ, ਉਹੀ ਦਿੱਲੀ ਆਣਾ ਜਾਣਾ, ਬੰਦੇ ਦਾ ਨਾ ਮਨੋਬਲ ਟੁੱਟ ਜਾਂਦਾ। ਜਦੋਂ ਫਿਰ ਉੱਥੇ ਅਸੀਂ ਖੜੇ ਹੁੰਦੇ ਹਾਂ, ਸਾਡੇ ਐਕਸਪੀਰੀਅੰਸ ਸਾਨੂੰ ਦੱਸਦਾ ਕਿ ਇਹ ਚੀਜ਼ ਦਾ ਇਹ ਸੋਲੂਸ਼ਨ ਆ, ਅਸੀਂ ਮਿੰਟ 'ਚ ਸੋਲੂਸ਼ਨ ਕਰਕੇ ਅਗਲੇ ਨੂੰ ਦਿੰਦੇ ਹਾਂ, ਉਹ ਟਾਈਮ ਵੀ ਬਚਾਉਂਦੇ ਹਾਂ ਤੇ ਉਹਨੂੰ ਹੌਸਲਾ ਵੀ ਦਿੰਦੇ ਹਾਂ ਵੀ ਟੈਨਸ਼ਨ ਨਾ ਲੈ, ਪਿੱਛੇ ਅਸੀਂ ਖੜੇ ਹਾਂ। ਇਹ ਹੌਸਲਾ ਬਹੁਤ ਵੱਡਾ ਹੁੰਦਾ।
ਹਾਂਜੀ, ਬਹੁਤ ਜ਼ਿਆਦਾ ਹੌਸਲਾ ਹੋਇਆ ਸੀਗਾ ਜੀ ਜਦੋਂ ਤੁਹਾਨੂੰ ਉੱਥੇ ਦੇਖਿਆ ਵੀ ਤੁਸੀਂ ਸਾਡੀ ਸੰਬੀਸ਼ਨ ਕਰਾਉਣ ਖੁਦ ਆਏ ਹੋ ਜੀ।
ਇੱਕ ਗੱਲ ਹੋਰ ਐਡ ਕਰਦਾ, ਕਿਉਂਕਿ ਤੁਹਾਡੇ ਮਾਪਿਓ ਦੇ ਕੋਲੇ ਆਪਣੀ ਜ਼ਿੰਦਗੀ ਦਾ ਤਜਰਬਾ ਹੁੰਦਾ, ਪਰ ਸਾਡੇ ਕੋਲੇ ਇਸ ਲਾਈਨ ਦਾ ਤਜਰਬਾ।
ਹਾਂਜੀ। ਹਾਂਜੀ।
ਜਦੋਂ ਅਸੀਂ ਪਿੱਛੇ ਖੜੇ ਆ, ਸਾਨੂੰ ਪਤਾ ਉਹ ਤਜਰਬਾ ਤੁਹਾਡੇ ਕੰਮ ਆਊਗਾ, Because ਅਸੀਂ ਉਸ ਚੀਜ਼ ਦੀ ਪੈਸੇ ਲੈ ਰਹੇ ਹਾਂ, ਸਰਵਿਸ ਦੇ ਰਹੇ ਹਾਂ ਤੇ ਪੈਸੇ ਲੈ ਰਹੇ ਹਾਂ।
ਹਾਂਜੀ। ਹਾਂਜੀ।
ਬਟ ਇਹ ਆ ਕਿ ਉਹ ਸਰਵਿਸ ਜਿਹੜੇ ਅਸੀਂ ਪੈਸੇ ਲੈ ਰਹੇ ਹਾਂ, ਉਹਦੀ ਸਾਨੂੰ ਸਰਵਿਸ 100% ਮਿਲਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਸਾਡਾ ਫਰਜ਼ ਇਹ ਆ। ਉਸ ਤੋਂ ਬਾਅਦ ਤੁਹਾਨੂੰ ਹਰ ਇੱਕ ਤਰ੍ਹਾਂ ਤੇ ਤੁਹਾਨੂੰ ਇਹ ਕਦੇ ਫੀਲ ਨਹੀਂ ਹੋਣ ਦੇਵਾਂਗੇ, ਵੈਸੇ ਤਾਂ ਹੁਣ ਤੱਕ ਵੀ ਨਹੀਂ ਹੋਣ ਦਿੱਤਾ, ਤੁਹਾਨੂੰ ਇਹ ਫੀਲ ਨਹੀਂ ਹੋਣ ਦੇਵਾਂਗੇ ਤੁਸੀਂ ਕਿਸੇ ਏਜੰਟ ਕੋਲੇ ਅਪਲਾਈ ਕੀਤਾ।
ਹਾਂਜੀ, ਹੁਣ ਵੀ ਨਹੀਂ ਹੋਣਾ ਦਿੱਤਾ। ਹਾਂਜੀ, ਅਸੀਂ ਖੁਦ ਹੀ।
ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ।
ਹਾਂਜੀ, ਮੈਂ ਕਹਿ ਰਿਹਾ ਵੀ ਭਰਾਵਾਂ ਵਾਂਗੂ ਇੱਥੇ ਟਰੀਟ ਹੋਇਆ ਜੀ।
ਹਾਂ, ਭਰਾਵਾਂ ਵਾਂਗੂ ਹੀ ਆ। ਅੱਛਾ, ਤੁਹਾਨੂੰ ਸਾਡੇ ਬਾਰੇ ਪਤਾ ਕਿਵੇਂ ਲੱਗਿਆ?
ਅਸੀਂ ਜੀ ਇੰਸਟਾਗ੍ਰਾਮ ਦੇਖਦੇ ਸੀਗੇ ਪਹਿਲਾਂ, ਅਸੀਂ ਕਿਤੇ ਗਏ ਸੀਗੇ ਅਤੇ ਉੱਥੇ ਵੀ ਸਾਨੂੰ ਵਧੀਆ ਨਹੀਂ ਲੱਗਿਆ ਜੀ ਇੰਨਾ, ਅਤੇ ਇਹ ਤੋਂ ਬਾਅਦ 'ਚ ਮੈਂ ਕਿਹਾ ਚਲੋ ਆਪਣਾ ਇੰਸਟਾਗ੍ਰਾਮ 'ਤੇ ਦੇਖਦੇ ਹਾਂ, ਅਤੇ ਮੈਂ ਤੁਹਾਡੀ ਪ੍ਰੋਫਾਈਲ ਦੇਖੀ ਜੀ ਅਤੇ ਰਿਵਿਊ ਬਹੁਤ ਜ਼ਿਆਦਾ ਵਧੀਆ ਆਏ ਹੋਏ ਸੀਗੇ, ਅਤੇ ਮੈਂ ਸੋਚਿਆ, ਮੈਂ ਕਿਹਾ ਜੇ ਅਪਲਾਈ ਕਰੂੰਗਾ ਤਾਂ 7 Seas ਕੋਲ ਹੀ ਕਰੂੰਗਾ, ਹੋਰ ਨਹੀਂ ਕਿਤੇ ਕਰਦਾ।
ਜੀ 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 ਜੀ।
ਹਾਂਜੀ।
ਫਿਰ ਅੱਜ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ?
ਅੱਜ ਤਾਂ ਜੀ ਮੈਂ ਇਹੀ ਕਹਿਣਾ ਚਾਹੂੰਗਾ, ਜਿਹਨੇ ਆਪਣਾ ਬਾਹਰ ਜਾਣ ਦਾ ਸੁਪਨਾ ਪੂਰਾ ਕਰਨਾ, ਉਹ ਇੱਕ ਵਾਰੀ 7 Seas ਆ ਕੇ ਪ੍ਰੀਤ ਸੇਖੋਂ ਬਾਈ ਨਾਲ ਜ਼ਰੂਰ ਮਿਲੋ ਅਤੇ ਉਹਨਾਂ ਨਾਲ ਬੈਠ ਕੇ ਕਾਉਂਸਲਿੰਗ ਕਰੋ।
ਮੁੰਡੇ ਦਾ ਕੌਨਫੀਡੈਂਸ ਬੜਾ ਸੋਹਣਾ, ਮੈਨੂੰ ਬੜਾ ਵਧੀਆ ਲੱਗਿਆ। ਐਕਚੁਅਲੀ ਮੇਰੇ ਕੋਲੇ ਆ ਕੇ ਕਈ ਨਰਵਸ ਹੋ ਜਾਂਦੇ ਆ, ਪਰ ਇੰਨੀ ਛੋਟੀ ਉਮਰ ਦੇ ਵਿੱਚ 2 ਜਾਂ 3 ਬੋਰਨ, ਇੰਨਾ ਸੋਹਣਾ ਕੌਨਫੀਡੈਂਸ, ਮਹਾਰਾਜ ਨੇ ਇਹ ਕੌਨਫੀਡੈਂਸ ਨਾਲ ਹੀ ਕਈ ਵਾਰੀ ਨਾ ਤੁਹਾਡੇ ਜਦੋਂ ਤੁਸੀਂ ਬੇਗਾਨੇ ਮੁਲਕ ਜਾਂਦੇ ਹੋ, ਤੁਹਾਡੀ ਲੈਂਗੁਏਜ ਕੰਮ ਨਹੀਂ ਕਰਦੀ, ਤੁਹਾਡੀ ਬੋਡੀ ਲੈਂਗੁਏਜ ਕੰਮ ਕਰਦੀ ਹੁੰਦੀ ਆ। ਤੁਹਾਡੇ ਐਕਸਪ੍ਰੈਸ਼ਨ, ਤੁਹਾਡੇ ਹਾਵ ਭਾਵ, ਤੁਹਾਡੇ ਹੱਥਾਂ ਦੇ ਕੰਮ, ਕਈ ਤੁਹਾਡੇ ਬੋਲਣ ਤੋਂ ਬਿਨਾਂ ਤੁਸੀਂ ਗੱਲ ਹੈਲੋ ਕਹਿਣੀ ਆ ਤੇ ਕਈ ਹੱਥ ਤੁਹਾਡੇ ਐਕਸਪ੍ਰੈਸ਼ਨ ਕੰਮ ਕਰ ਜਾਂਦੇ ਆ। ਇਹ ਕੌਨਫੀਡੈਂਸ ਇਹਦਾ ਬਹੁਤ ਸੋਹਣਾ, ਪਰਮਾਤਮਾ ਨੇ ਇਹਨੂੰ ਬਹੁਤ ਸੋਹਣਾ ਭਰਨਾ ਤੈਨੂੰ, ਹਜੇ ਤਾਂ ਭਾਂਡਾ ਬਹੁਤ ਛੋਟਾ ਹੈ, ਤਾਂ ਬਹੁਤ ਵੱਡਾ ਬਣਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਹਾਂਜੀ।
ਜੇ ਹੋਰ ਕੁਝ?
ਹੋਰ ਕੁਛ ਤਾਂ ਬਸ ਜੀ ਐਂ ਕਹਿਣਾ ਚਾਹੂੰਗਾ, ਜਿਹਨੇ visa ਲਵਾਉਣਾ ਤਾਂ 7 Seas ਆਓ, ਕਿਉਂਕਿ ਜਿਹੜਾ 7 Seas ਆਊਗਾ visa ਜ਼ਰੂਰ ਪਾਊਗਾ ਜੀ।
ਆਏ ਕੀ ਬਾਤ ਹੈ, thank you, thank you.
ਹਾਂਜੀ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਦੇ ਹੋ, ਸਾਨੂੰ ਫੋਲੋ ਕਰਦੇ ਹੋ। Rushpinder ਤੱਕ ਸਾਡੀ ਵੀਡੀਓ ਪਹੁੰਚਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਐਦਾਂ ਹੀ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਚੰਗੇ ਰਿਵਿਊ ਜ਼ਰੂਰ ਸ਼ੇਅਰ ਕਰਿਆ ਕਰੋ, ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ ਦੋਸਤੋ। ਧੰਨਵਾਦ।